ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਰੁਕਾਵਟਾਂ ਆ ਰਹੀਆਂ ਹਨ, ਬਣਦੀ ਗੱਲ ਵਿਗੜ ਰਹੀ ਹੈ ਅਤੇ ਤੁਸੀਂ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਾ ਦੇ ਵਿੱਚ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਜਲਦੀ ਵਿਆਹ ਕਰਵਾਉਣ ਵਾਲਾ ਇੱਕ ਅਜਿਹਾ ਅਜਮਾਇਆ ਹੋਇਆ ਉਪਾਅ ਦੱਸਣ ਜਾ ਰਹੀ ਹਾਂ, ਜਿਸ ਉਪਾਅ ਨੂੰ ਕਰਕੇ ਹੁਣ ਤੱਕ ਲੱਖਾਂ ਕਰੋੜਾਂ ਲੋਕਾਂ ਨੂੰ ਫਾਇਦਾ ਪਹੁੰਚਿਆ ਹੈ, ਮਨੋਕਾਮਨਾਵਾਂ ਪੂਰੀਆਂ ਹੋਈਆਂ ਹਨ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਲਿਆ, ਮੇਰੇ ਦੁਆਰਾ ਦੱਸੇ ਗਏ ਤਰੀਕੇ ਨਾਲ ਕਰ ਦਿੱਤਾ, ਤਾਂ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਤੁਹਾਡੇ ਵਿਆਹ ਲਈ ਕੋਈ ਨਾ ਕੋਈ ਚੰਗਾ ਪ੍ਰਸਤਾਵ ਜ਼ਰੂਰ ਆਵੇਗਾ ਅਤੇ ਤੁਹਾਡਾ ਵਿਆਹ ਵੀ ਜਲਦੀ ਤੈਅ ਹੋ ਜਾਵੇਗਾ। ਸੰਗਤ ਜੀ, ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਜਿਨ੍ਹਾਂ ਬੱਚਿਆਂ ਦੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਉਹ ਬੱਚੇ ਜੇਕਰ ਇਹ ਉਪਾਅ ਖੁਦ ਕਰਨਾ ਚਾਹਣ ਤਾਂ ਖੁਦ ਕਰ ਸਕਦੇ ਹਨ। ਜੇਕਰ ਉਹ ਖੁਦ ਨਾ ਕਰਨਾ ਚਾਹਣ ਤਾਂ ਮਾਤਾ ਪਿਤਾ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਇਹ ਉਪਾਅ ਕਰ ਸਕਦੇ ਹਨ। ਕਈ ਵਾਰ ਬੱਚਿਆਂ ਦੇ ਵਿਆਹ ਦੀ ਗੱਲ ਬਣਦੇ ਬਣਦੇ ਵਿਚਕਾਰ ਹੀ ਰੁਕ ਜਾਂਦੀ ਹੈ ਜਾਂ ਕੋਈ ਚੰਗਾ ਰਿਸ਼ਤਾ ਨਹੀਂ ਆ ਰਿਹਾ ਹੁੰਦਾ। ਅਜਿਹੀ ਸਥਿਤੀ ਵਿੱਚ ਬੱਚੇ ਅਤੇ ਮਾਤਾ ਪਿਤਾ ਪਰੇਸ਼ਾਨ ਹੋ ਜਾਂਦੇ ਹਨ। ਉਹ ਸੋਚਦੇ ਹਨ ਕਿ ਅਜਿਹਾ ਕਿਉਂ ਹੋ ਰਿਹਾ ਹੈ ਅਤੇ ਹੋਵੇ ਵੀ ਕਿਉਂ ਨਾ, ਕਿਉਂਕਿ ਅਜਿਹੇ ਵਿੱਚ ਬੱਚਿਆਂ ਦੀ ਉਮਰ ਵੱਧਦੀ ਜਾਂਦੀ ਹੈ। ਜਨਮ ਕੁੰਡਲੀ ਦਾ ਜੋ ਸਮਤਾਪ ਭਾਵ ਹੁੰਦਾ ਹੈ, ਉਥੋਂ ਹੀ ਅਸੀਂ ਵਿਆਹ ਦਾ ਵਿਚਾਰ ਕਰਦੇ ਹਾਂ। ਜਦੋਂ ਕੁੰਡਲੀ ਦਾ ਸਮਤਪ ਸੁਆਮੀ ਕਰੂਰ ਗ੍ਰਹਿਾਂ ਦੇ ਵਿੱਚ ਪ੍ਰਭਾਵ ਵਿੱਚ ਆ ਜਾਵੇ, ਯਾਨੀ ਕਿ ਪਾਪ ਗ੍ਰਹਿ ਦੇ ਵਿੱਚ ਆ ਜਾਵੇ, ਤਾਂ ਅਜਿਹੀ ਸਥਿਤੀ ਬਣ ਜਾਂਦੀ ਹੈ। ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚ ਪਾਵੇਗਾ। ਕਿਸੇ ਨਾ ਕਿਸੇ ਕਾਰਨ ਕਰਕੇ ਵਿਚਕਾਰ ਹੀ ਬ੍ਰੇਕ ਹੋ ਜਾਵੇਗਾ ਅਤੇ ਕਈ ਵਾਰ ਰਿਸ਼ਤਾ ਜੇਕਰ ਪੱਕਾ ਵੀ ਹੋ ਜਾਵੇ ਤਾਂ ਅੰਤ ਵਿੱਚ ਜਾ ਕੇ ਗੱਲ ਵਿਗੜ ਜਾਵੇਗੀ। ਕਦੇ ਲੜਕੀ ਵਾਲੇ ਮਨਾ ਕਰ ਦੇਣਗੇ ਕਿਸੇ ਗੱਲ ਨੂੰ ਲੈ ਕੇ, ਤਾਂ ਕਦੇ ਲੜਕੇ ਵਾਲਿਆਂ ਵੱਲੋਂ ਨਾ ਹੋ ਜਾਵੇਗੀ, ਜਾਂ ਫਿਰ ਤੁਹਾਨੂੰ ਆਪਣੇ ਮਨ ਮੁਤਾਬਕ ਚੰਗਾ ਰਿਸ਼ਤਾ ਨਹੀਂ ਮਿਲ ਪਾਵੇਗਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਪ੍ਰਕਾਰ ਦਾ ਪੋਜ਼ੀਟਿਵ ਜਵਾਬ ਸਾਹਮਣੇ ਤੋਂ ਤੁਹਾਨੂੰ ਮਿਲ ਨਹੀਂ ਪਾਵੇਗਾ। ਤੁਹਾਡੇ ਬੱਚਿਆਂ ਦੀ ਉਮਰ ਲਗਾਤਾਰ ਨਿਕਲਦੀ ਜਾਵੇਗੀ। ਜੇਕਰ ਤੁਸੀਂ ਵੀ ਇਹਨਾਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਹੋ ਜਾਂ ਮਾਤਾ ਪਿਤਾ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਚਿੰਤਾ ਵਿੱਚ ਹਨ, ਤਾਂ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜੋ ਉਪਾਅ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਬਸ ਇਸ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਅਤੇ ਤੁਸੀਂ ਇਸ ਉਪਾਅ ਨੂੰ ਕਰ ਦੇਣਾ। ਯਕੀਨ ਮੰਨੋ, ਵਿਆਹ ਨੂੰ ਲੈ ਕੇ ਜੋ ਸਮੱਸਿਆਵਾਂ ਚੱਲ ਰਹੀਆਂ ਹਨ ਉਹ ਸਮਾਪਤ ਹੋ ਜਾਣਗੀਆਂ। ਤਾਂ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਨਾ ਚਾਹਾਂਗੀ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਅਜਿਹੀਆਂ ਹੀ ਨਵੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਸੰਗਤ ਜੀ, ਚਾਹੇ ਸ਼ੁਕਲ ਪੱਖ ਦਾ ਸ਼ਨੀਵਾਰ ਹੋਵੇ, ਚਾਹੇ ਕ੍ਰਿਸ਼ਨ ਪੱਖ ਦਾ ਸ਼ਨੀਵਾਰ ਹੋਵੇ, ਕੋਈ ਵੀ ਸ਼ਨੀਵਾਰ ਹੋਵੇ, ਕਿਸੇ ਵੀ ਸ਼ਨੀਵਾਰ ਦੇ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਤੁਹਾਨੂੰ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੀ ਮੱਸਿਆ ਵਾਲੇ ਦਿਨ ਵੀ ਕਰ ਸਕਦੇ ਹੋ। ਸੂਰਜ ਡੁੱਬਣ ਦਾ ਜੋ ਸਮਾਂ ਹੁੰਦਾ ਹੈ, ਯਾਨੀ ਕਿ ਸੂਰਜ ਜਦੋਂ ਅਸਤ ਹੁੰਦਾ ਹੈ, ਉਸ ਸਮੇਂ ਦੇ ਲਗਭਗ ਤੁਹਾਨੂੰ ਇਹ ਉਪਾਅ ਕਰਨੇ ਹਨ। ਇਸ ਉਪਾਅ ਨੂੰ ਕਰਨ ਲਈ ਤੁਹਾਡੇ ਕੋਲ ਕੀ ਸਮੱਗਰੀ ਹੋਣੀ ਚਾਹੀਦੀ ਹੈ? ਬੜਾ ਹੀ ਆਸਾਨ ਜਿਹਾ ਉਪਾਅ ਹੈ, ਬਸ ਇਸ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਜ਼ਰੂਰ ਸੁਣ ਲਿਓ। ਇਹ ਉਪਾਅ ਜੇਕਰ ਤੁਸੀਂ ਕਰ ਦਿਓਗੇ ਤਾਂ ਸੌ ਫੀਸਦੀ ਮੈਨੂੰ ਵਿਸ਼ਵਾਸ ਹੈ ਤੁਹਾਡੇ ਬੱਚਿਆਂ ਦਾ ਵਿਆਹ ਤੈਅ ਹੋ ਜਾਵੇਗਾ। ਤਾਂ ਵੀਡੀਓ ਦੇ ਵਿੱਚ ਅੱਗੇ ਵਧਦੇ ਹਾਂ ਅਤੇ ਤੁਹਾਨੂੰ ਦੱਸਦੇ ਹਾਂ ਕਿ ਉਪਾਅ ਕਰਨ ਲਈ ਕੀ ਕੀ ਸਮੱਗਰੀ ਤੁਹਾਨੂੰ ਲੈਣੀ ਹੈ। ਇਹ ਉਪਾਅ ਕਰਨ ਲਈ ਤੁਹਾਡੇ ਕੋਲ ਇੱਕ ਕਾਲੇ ਰੰਗ ਦਾ ਕੱਪੜਾ ਹੋਣਾ ਚਾਹੀਦਾ ਹੈ, ਰੁਮਾਲ ਦੇ ਸਾਈਜ਼ ਦਾ। ਬਹੁਤ ਹੀ ਵੱਡੇ ਕੱਪੜੇ ਦੀ ਜ਼ਰੂਰਤ ਨਹੀਂ, ਰੁਮਾਲ ਦੇ ਸਾਈਜ਼ ਦਾ ਇੱਕ ਕਾਲੇ ਰੰਗ ਦਾ ਕੱਪੜਾ ਹੋਣਾ ਚਾਹੀਦਾ ਹੈ। ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਤਾਜ਼ਾ ਹੋਣਾ ਚਾਹੀਦਾ ਹੈ। ਅਤੇ ਚਾਹੀਦੇ ਹਨ ਤੁਹਾਨੂੰ ਮੁੱਠੀ ਭਰ ਉੜਦ ਤੁਹਾਡੇ ਕੋਲ ਹੋਣੇ ਚਾਹੀਦੇ ਹਨ। ਉੜਦ ਕਿਵੇਂ ਦੇ ਹੁੰਦੇ ਹਨ ਤੁਸੀਂ ਭਲੀ ਭਾਂਤ ਜਾਣਦੇ ਹੋ, ਜੇਕਰ ਨਹੀਂ ਵੀ ਜਾਣਦੇ ਤਾਂ ਤੁਸੀਂ ਇੰਟਰਨੈਟ ਤੇ ਸਰਚ ਕਰਕੇ ਉਸ ਦੀ ਤਸਵੀਰ ਦੇਖ ਸਕਦੇ ਹੋ। ਉੜਦ ਕਿਹੜੇ ਲੈਣੇ ਹਨ, ਸਾਬਤ ਲੈਣ ਜਾਂ ਫਿਰ ਉੜਦ ਦੀ ਦਾਲ ਚੱਲ ਸਕਦੀ ਹੈ। ਤਾਂ ਮੈਂ ਤੁਹਾਨੂੰ ਦੱਸਾਂਗੀ, ਤੁਹਾਨੂੰ ਦਾਲ ਨਹੀਂ ਲੈਣੀ, ਇੱਥੇ ਸਾਬਤ ਉੜਦ ਹੀ ਤੁਹਾਨੂੰ ਲੈਣੀ ਹੈ। ਅਤੇ ਚਾਹੀਦਾ ਹੈ ਤੁਹਾਨੂੰ ਇੱਕ ਦੀਵਾ। ਦੀਵਾ ਤੁਸੀਂ ਆਟੇ ਦਾ ਬਣਾਉਣਾ ਹੈ, ਇਸ ਲਈ ਤੁਸੀਂ ਆਟਾ ਗੁੰਨ ਲਓ ਤੇ ਇੱਕ ਦੀਵਾ ਤਿਆਰ ਕਰ ਲਓ ਚਾਰ ਮੂੰਹ ਵਾਲਾ। ਹੁਣ ਕੁਝ ਅਜਿਹੇ ਵੀ ਲੋਕ ਹੋਣਗੇ ਜੋ ਸੋਚਣਗੇ ਕਿ ਚਾਰ ਮੂੰਹ ਵਾਲਾ ਦੀਵਾ ਕੀ ਹੈ, ਇਹ ਚਾਰ ਮੂੰਹ ਵਾਲਾ ਦੀਵਾ ਕੀ ਹੁੰਦਾ ਹੈ। ਤਾਂ ਇਹ ਵੀ ਤੁਸੀਂ ਇੰਟਰਨੈਟ ਤੇ ਸਰਚ ਕਰਕੇ ਚਾਰ ਮੂੰਹ ਵਾਲਾ ਦੀਵਾ ਤਿਆਰ ਹੋਇਆ ਦੇਖ ਸਕਦੇ ਹੋ। ਹੁਣ ਤੁਹਾਨੂੰ ਦੋ ਬੱਤੀਆਂ ਬਣਾਉਣੀਆਂ ਹਨ। ਲੰਬੀ ਵਾਲੀ ਰੂੰ ਦੀ ਬੱਤੀ ਤੁਹਾਨੂੰ ਬਣਾ ਲੈਣੀ ਹੈ। ਲੰਮੀ ਬੱਤੀ ਤੋਂ ਮਤਲਬ ਅਜਿਹੀ ਬੱਤੀ ਜੋ ਦੀਵਾ ਹੈ ਉਹ ਆਰ ਪਾਰ ਉਸ ਦੇ ਨਿਕਲ ਜਾਵੇ। ਆਟੇ ਦਾ ਦੀਵਾ ਤਿਆਰ ਕਰਕੇ ਦੋ ਬੱਤੀਆਂ ਤਿਆਰ ਕਰਕੇ ਤੁਹਾਨੂੰ ਇਸ ਦੀਵੇ ਵਿੱਚ ਰੱਖ ਲੈਣੀਆਂ ਹਨ। ਹੁਣ ਇਸ ਦੇ ਅੰਦਰ ਸਰ੍ਹੋਂ ਦਾ ਤੇਲ ਤੁਹਾਨੂੰ ਭਰ ਲੈਣਾ ਹੈ ਅਤੇ ਇਸ ਤੇਲ ਵਿੱਚ ਕਾਲੇ ਰੰਗ ਦੇ ਤਿਲ ਚੁਟਕੀ ਭਰ ਉਹ ਵੀ ਤੁਹਾਨੂੰ ਪਾ ਲੈਣੇ ਹਨ। ਕਾਲੇ ਰੰਗ ਦੇ ਤਿਲ ਬਾਜ਼ਾਰ ਵਿੱਚ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ। ਤਾਂ ਕਾਲੇ ਤਿਲ ਜ਼ਿਆਦਾ ਨਹੀਂ ਪਾਉਣੇ, ਕੇਵਲ ਇੱਕ ਚੁਟਕੀ ਭਰ ਕਾਲੇ ਤਿਲ ਇਸ ਦੀਵੇ ਵਿੱਚ ਪਾ ਲਓ।
ਸਰ੍ਹੋਂ ਦੇ ਤੇਲ ਦੇ ਅੰਦਰ। ਤਾਂ ਹੁਣ ਇਹ ਤੁਹਾਡੇ ਕੋਲ ਤਿੰਨ ਚੀਜ਼ਾਂ ਹੋ ਗਈਆਂ। ਇੱਕ ਤਾਂ ਹੋ ਗਿਆ ਕਾਲੇ ਰੰਗ ਦਾ ਕੱਪੜਾ, ਦੂਸਰੇ ਹੋ ਗਏ ਮੁੱਠੀ ਭਰ ਉੜਦ ਅਤੇ ਤੀਸਰਾ ਇਹ ਚਾਰ ਮੂੰਹ ਵਾਲਾ ਦੀਵਾ ਤੁਸੀਂ ਤਿਆਰ ਕਰ ਲਿਆ, ਜਿਸ ਦੇ ਅੰਦਰ ਦੋ ਬੱਤੀਆਂ ਤੁਸੀਂ ਇਸ ਪ੍ਰਕਾਰ ਨਾਲ ਰੱਖ ਦਿੱਤੀਆਂ ਹਨ। ਜਿਸ ਪ੍ਰਕਾਰ ਨਾਲ ਤੁਸੀਂ ਇੰਟਰਨੈਟ 'ਤੇ ਸਰਚ ਕਰਕੇ ਦੇਖ ਲਓ, ਉਸ ਪ੍ਰਕਾਰ ਹੁਣ ਤੁਸੀਂ ਇਸ ਵਿੱਚ ਕਾਲੇ ਰੰਗ ਦੇ ਜੋ ਤਿਲ ਹੁੰਦੇ ਹਨ ਚੁਟਕੀ ਭਰ, ਉਹ ਵੀ ਰੱਖ ਲਏ ਹਨ। ਹੁਣ ਇਹ ਤਿੰਨੋਂ ਚੀਜ਼ਾਂ ਤੁਹਾਨੂੰ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਲੈ ਕੇ ਪਿੱਪਲ ਦੇ ਦਰਖਤ ਦੇ ਹੇਠਾਂ ਚਲੇ ਜਾਣਾ ਹੈ। ਤੁਹਾਡੇ ਆਸ-ਪਾਸ ਪਿੱਪਲ ਦਾ ਦਰਖਤ ਹੋਵੇਗਾ, ਚਾਹੇ ਉਹ ਮੰਦਰ ਵਿੱਚ ਹੋਵੇ, ਕਿਤੇ ਵੀ ਹੋਵੇ, ਪਿੱਪਲ ਦੇ ਦਰਖਤ ਦੇ ਹੇਠਾਂ ਤੁਹਾਨੂੰ ਚਲੇ ਜਾਣਾ ਹੈ। ਬਸ ਸ਼ਰਤ ਇੰਨੀ ਹੈ ਕਿ ਉਹ ਪਿੱਪਲ ਦਾ ਦਰਖਤ ਪੂਜਣ ਯੋਗ ਹੋਵੇ, ਯਾਨੀ ਕਿ ਉਸ ਪਿੱਪਲ ਦੇ ਦਰਖਤ ਨੂੰ ਹੋਰ ਵੀ ਲੋਕ ਪੂਜਦੇ ਹੋਣ, ਅਜਿਹਾ ਪਿੱਪਲ ਦਾ ਦਰਖਤ ਹੋਣਾ ਚਾਹੀਦਾ ਹੈ। ਤਾਂ ਤੁਹਾਡਾ ਕੰਮ ਹੋਵੇਗਾ ਅਜਿਹੇ ਪਿੱਪਲ ਦੇ ਦਰਖਤ ਹੇਠਾਂ ਇਹ ਤਿੰਨੋਂ ਚੀਜ਼ਾਂ ਲੈ ਕੇ ਤੁਸੀਂ ਚਲੇ ਜਾਓ। ਸਭ ਤੋਂ ਪਹਿਲਾਂ ਜਾ ਕੇ ਪਿੱਪਲ ਦੇ ਹੇਠਾਂ ਤੁਸੀਂ ਬੈਠ ਜਾਓ। ਕਿਵੇਂ ਬੈਠਣਾ ਹੈ ਇਹ ਵੀ ਜਾਣ ਲਓ, ਬੇਹੱਦ ਜ਼ਰੂਰੀ ਹੈ। ਤੁਹਾਡਾ ਜੋ ਮੂੰਹ ਹੈ ਉਹ ਪੱਛਮ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਧਿਆਨ ਦਿਓ ਕਿ ਜਦੋਂ ਤੁਸੀਂ ਬੈਠ ਰਹੇ ਹੋ ਤਾਂ ਤੁਹਾਡਾ ਜੋ ਚਿਹਰਾ ਹੈ, ਜੋ ਮੂੰਹ ਹੈ, ਉਹ ਪੱਛਮ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਬੈਠਣ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਜੋ ਕੱਪੜਾ ਤੁਸੀਂ ਲੈ ਕੇ ਗਏ ਹੋ ਰੁਮਾਲ ਦੇ ਸਾਈਜ਼ ਦਾ, ਕਾਲੇ ਰੰਗ ਦਾ, ਇਹ ਕੱਪੜਾ ਪਿੱਪਲ ਦੀ ਜੋ ਜੜ੍ਹ ਹੁੰਦੀ ਹੈ ਉਸਦੇ ਕੋਲ ਵਿਛਾ ਦਿਓ ਅਤੇ ਇਸ ਕੱਪੜੇ ਦੇ ਉੱਪਰ ਜੋ ਮੁੱਠੀ ਭਰ ਉੜਦ ਤੁਸੀਂ ਲੈ ਕੇ ਗਏ ਹੋ ਉਹ ਰੱਖ ਦਿਓ। ਹੁਣ ਇਸ ਉੜਦ ਦੇ ਉੱਪਰ ਇਹ ਜੋ ਚਾਰ ਮੂੰਹ ਵਾਲਾ ਆਟੇ ਦਾ ਦੀਵਾ ਹੈ ਇਹ ਤੁਸੀਂ ਰੱਖ ਦਿਓ ਅਤੇ ਇਹਨਾਂ ਬੱਤੀਆਂ ਨੂੰ ਜਗਾ ਦਿਓ। ਚਾਰੋਂ ਸਾਈਡ ਤੋਂ ਇਸ ਬੱਤੀ ਨੂੰ ਤੁਸੀਂ ਜਗਾ ਦਿਓ। ਬੱਤੀਆਂ ਦੋ ਹੀ ਹਨ, ਪਰ ਬੱਤੀਆਂ ਨੂੰ ਇਸ ਪ੍ਰਕਾਰ ਨਾਲ ਰੱਖਿਆ ਗਿਆ ਹੈ ਕਿ ਚਾਰੋਂ ਮੂੰਹ ਵਾਲਾ ਬਣ ਜਾਂਦਾ ਹੈ। ਤਾਂ ਚਾਰੋਂ ਬੱਤੀਆਂ ਤੁਸੀਂ ਜਗਾ ਦਿਓ। ਉਸ ਤੋਂ ਬਾਅਦ ਆਪਣੀ ਮਨੋਕਾਮਨਾ ਦਾ ਚੇਤਨ ਕਰੋ। ਜੇਕਰ ਤੁਸੀਂ ਬੱਚੇ ਖੁਦ ਇਹ ਉਪਾਅ ਕਰ ਰਹੇ ਹੋ ਤਾਂ ਆਪਣੇ ਜਲਦੀ ਵਿਆਹ ਲਈ ਭਗਵਾਨ ਅੱਗੇ ਪ੍ਰਾਰਥਨਾ ਕਰੋ। ਪਿੱਪਲ ਦੇ ਅੰਦਰ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਨਿਵਾਸ ਦੱਸਿਆ ਗਿਆ ਹੈ, ਤਾਂ ਤੁਹਾਨੂੰ ਪ੍ਰਭੂ ਦਾ ਧਿਆਨ ਕਰਕੇ, ਪਰਮਾਤਮਾ ਦਾ ਧਿਆਨ ਕਰਕੇ, ਸ਼ਨੀਦੇਵ ਮਹਾਰਾਜ ਦਾ ਧਿਆਨ ਕਰਨਾ ਹੈ, ਭਗਵਾਨ ਵਿਸ਼ਨੂੰ ਜੀ ਦਾ ਧਿਆਨ ਕਰਨਾ ਹੈ। ਜਿਸ ਵੀ ਦੇਵੀ ਦੇਵਤੇ ਵਿੱਚ ਤੁਹਾਡੀ ਸਭ ਤੋਂ ਜ਼ਿਆਦਾ ਸ਼ਰਧਾ ਹੈ, ਸਭ ਤੋਂ ਜ਼ਿਆਦਾ ਵਿਸ਼ਵਾਸ ਹੈ, ਉਹਨਾਂ ਦਾ ਹੀ ਧਿਆਨ ਤੁਸੀਂ ਕਰਨਾ ਹੈ ਤੇ ਆਪਣੇ ਜਲਦੀ ਵਿਆਹ ਦੀ ਕਾਮਨਾ ਕਰਨੀ ਹੈ। ਆਪਣੇ ਮਨ ਹੀ ਮਨ ਵਿੱਚ ਇਹ ਚਿੰਤਨ ਤੁਹਾਨੂੰ ਕਰਨਾ ਹੈ। ਜੇਕਰ ਤੁਸੀਂ ਮਾਤਾ ਪਿਤਾ ਹੋ ਤਾਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਤੁਹਾਨੂੰ ਕਾਮਨਾ ਕਰਨੀ ਹੈ। ਮਨ ਹੀ ਮਨ ਵਿੱਚ ਤੁਹਾਡੀ ਜੋ ਮਨੋਕਾਮਨਾ ਹੈ ਉਸ ਨੂੰ ਤੁਹਾਨੂੰ ਦੁਹਰਾਉਣਾ ਹੈ, ਦੇਵੀ ਦੇਵਤਿਆਂ ਦਾ ਧਿਆਨ ਕਰਨਾ ਹੈ।
ਪ੍ਰਾਰਥਨਾ ਕਰਨੀ ਹੈ। ਇਸ ਪ੍ਰਕਾਰ ਨਾਲ ਪ੍ਰਾਰਥਨਾ ਕਰਨ ਤੋਂ ਬਾਅਦ ਤੁਹਾਨੂੰ ਇਸ ਪਿੱਪਲ ਦੇ ਦਰਖਤ ਦੀ ਤਿੰਨ ਪਰਿਕਰਮਾ ਕਰਨੀਆਂ ਹਨ। ਤੇ ਜੇਕਰ ਪਰਿਕਰਮਾ ਕਰਨਾ ਸੰਭਵ ਨਹੀਂ ਹੈ ਤਾਂ ਫਿਰ ਆਪਣੀ ਜਗ੍ਹਾ ਤੇ ਤੁਸੀਂ ਖੜ੍ਹੇ ਹੋ ਕੇ ਗੋਲ-ਗੋਲ ਘੁੰਮ ਜਾਓ ਤਿੰਨ ਵਾਰ। ਜੇਕਰ ਪਿੱਪਲ ਦੀ ਪਰਿਕਰਮਾ ਕਰਨਾ ਸੰਭਵ ਹੈ ਤਾਂ ਕਰ ਸਕਦੇ ਹੋ, ਤਾਂ ਫਿਰ ਪਿੱਪਲ ਦੀਆਂ ਤਿੰਨ ਪਰਿਕਰਮਾ ਤੁਸੀਂ ਕਰ ਲਓ ਤੇ ਉਸ ਤੋਂ ਬਾਅਦ ਪ੍ਰਣਾਮ ਕਰਕੇ ਆਪਣੇ ਘਰ ਚਲੇ ਜਾਓ। ਬਸ ਇੰਨਾ ਕੁ ਉਪਾਅ ਤੁਹਾਨੂੰ ਕਰਨਾ ਹੈ। ਸੰਗਤ ਜੀ, ਇਹ ਜੋ ਕਿਰਿਆ ਤੁਹਾਨੂੰ ਦੱਸੀ ਹੈ, ਇਸ ਪ੍ਰਯੋਗ ਤੁਹਾਨੂੰ ਇਹ ਉਪਾਅ ਕਰਨਾ ਹੈ। ਇਹ ਤੁਸੀਂ ਤਿੰਨ ਸ਼ਨੀਵਾਰ ਲਗਾਤਾਰ ਕਰ ਦੇਣਾ ਹੈ। ਤੁਹਾਡਾ ਕੰਮ ਜੋ ਹੈ ਉਹ ਇੱਕ ਸ਼ਨੀਵਾਰ ਤੁਸੀਂ ਕਰੋਗੇ ਉਦੋਂ ਵੀ ਬਣਨਾ ਸ਼ੁਰੂ ਹੋ ਜਾਵੇਗਾ। ਪਰ ਬਹੁਤ ਵੱਡੀ ਸਮੱਸਿਆ ਹੈ ਤਾਂ ਬਹੁਤ ਵੱਡੀ ਸਮੱਸਿਆ ਜੇਕਰ ਵਿਆਹ ਨੂੰ ਲੈ ਕੇ ਚੱਲੀ ਹੋਈ ਹੈ, ਰਿਸ਼ਤੇ ਬਿਲਕੁਲ ਆਉਣੇ ਬੰਦ ਹੋ ਗਏ ਹਨ ਜਾਂ ਫਿਰ ਬੱਚਿਆਂ ਦੀ ਉਮਰ ਬਹੁਤ ਜ਼ਿਆਦਾ ਹੈ, ਰਿਸ਼ਤਾ ਕਿਤੇ ਤੈਅ ਨਹੀਂ ਹੋ ਰਿਹਾ, ਤਾਂ ਫਿਰ ਤਿੰਨ ਸ਼ਨੀਵਾਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਨਿਸ਼ਚਿਤ ਤੌਰ 'ਤੇ ਤੁਹਾਨੂੰ ਇਹ ਉਪਾਅ ਕਰਨ ਨਾਲ ਲਾਭ ਹੋਵੇਗਾ, ਤੁਹਾਡੇ ਬੱਚਿਆਂ ਦਾ ਵਿਆਹ ਤੈਅ ਹੋ ਜਾਵੇਗਾ। ਇਹ ਉਪਾਅ ਅਜਮਾਇਆ ਹੋਇਆ ਉਪਾਅ ਹੈ, ਇਸ ਲਈ ਤੁਹਾਨੂੰ ਇਸ ਦਾ ਫਾਇਦਾ ਜ਼ਰੂਰ ਹੋਵੇਗਾ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।